ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਰਾਂ ਦਾ ਕੰਮ ਆ ਬਈ, ਆ ਦੇਖੋ ਦਿਨੋਂ ਦਿਨ ਵੱਧਦਾ ਜਾ ਰਿਹਾ। ਬੰਦਾ ਦੇਖੋ, ਇਹ ਵੀਡੀਓ ਜਿਹੜੀ ਹੈ ਅਸੀਂ ਖੰਨੇ ਸ਼ਹਿਰ ਦੇ ਵਿੱਚੋਂ ਖਾਲਸਾ ਸਕੂਲ ਰੋਡ ਤੋਂ ਸਾਂਝੀ ਕਰ ਰਹੇ ਹਾਂ ਜੀ। ਔਰ ਅੱਜ ਸੋਲਾਂ ਤਰੀਕ ਗਿਆਰਾਂ ਕੁ ਵਜੇ ਦੇ ਕਰੀਬ ਦਾ ਇਹ ਜਿਹੜਾ ਇਹ ਬੰਦੇ ਨੇ ਚੋਰੀ ਕਰੀ ਆ। ਤੁਸੀਂ ਦੇਖੋ ਬਈ ਦਿਨ ਦਿਹਾੜੇ ਯਾਰ ਕਿਵੇਂ, ਮਤਲਬ ਇਹ ਡਰ ਹੀ ਨਹੀਂ ਹੈਗਾ ਇਹਨੂੰ ਕਿਸੇ ਦਾ ਵੀ। ਔਰ ਇਹ ਜਿਹੜੀ ਚੋਰੀ ਆ ਮੋਹਣੀ ਅੰਕਲ ਦੀ ਦੁਕਾਨ ਦੇ ਨਾਲ ਸਾਧੂ ਸਿੰਘ ਜੀ ਦੀ ਆਟਾ ਚੱਕੀ ਆ, ਜਿੱਥੇ ਇਹ ਚੋਰੀ ਕਰੀ ਆ ਬੰਦੇ ਨੇ। ਦੇਖੋ ਆਲੇ ਦੁਆਲੇ ਹੁਣ ਦੇਖ ਰਿਹਾ, ਇਹਨੇ ਸਾਰਾ ਦੇਖ ਲਿਆ। ਅਸੀਂ ਤਾਂ ਮਾੜਾ ਜਿਹਾ ਅੰਦਰ ਬੈਠੇ ਸੀਗੇ। ਆਹ ਦੇਖੋ ਹੁਣ ਆਲੇ ਦੁਆਲੇ ਦੇਖ ਰਿਹਾ ਇਹ, ਹੌਲੀ ਹੌਲੀ ਜਿਹੜਾ ਇਹ ਇਹ ਅੰਦਰ ਵੱਲ ਨੂੰ ਵਧੂਗਾ। ਇਹ ਭੇਤ ਲੈ ਰਿਹਾ, ਮੂੰਹ ਢਕਿਆ ਹੋਇਆ। ਔਰ ਬਾਈ ਜਿਹੜਾ ਵੀ ਬੰਦਾ ਇਹਨੂੰ ਜਾਣਦਾ ਬਾਈ, ਜ਼ਰੂਰ ਇਹਦੀ ਜਿਹੜੀ ਹੈ ਪਛਾਣ ਕਰਿਓ, ਤਾਂ ਜੋ ਆਪਾਂ ਇਸ ਤਰ੍ਹਾਂ ਦੇ ਚੋਰਾਂ ਨੂੰ ਜਿਹੜੀ ਹੈ ਨੱਥ ਪਾ ਸਕੀਏ। ਨਹੀਂ ਇਹਨਾਂ ਤੇ ਦਿਨੋਂ ਦਿਨੋਂ ਦਿਨ ਕੰਮ ਬਾਈ ਵੱਧਦਾ ਜਾਣਾ। ਸੋ ਸਾਰਿਆਂ ਨੂੰ ਬੇਨਤੀ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਸਭ ਤੋਂ ਵੱਡੀ ਇਹਦੀ ਨਿਸ਼ਾਨੀ ਇਹ ਹੈ ਵੀ ਇਹਦੇ ਕੋਲ ਲਾਲ ਰੰਗ ਦਾ ਜਿਹੜਾ ਇਹ ਸਕੂਟਰ 'ਤੇ ਆਇਆ ਆਇਆ ਔਰ ਤੁਹਾਨੂੰ ਮੈਂ ਉਹ ਵੀ ਤੁਹਾਨੂੰ ਮੈਂ ਫੋਟੋ ਨਾਲ ਦਿਖਾਊਂਗਾ। ਪਹਿਲਾਂ ਤੁਸੀਂ ਆਹ ਸਾਰੀ ਵੀਡੀਓ ਦੇਖਿਓ ਇਹ ਕਿਵੇਂ ਇਹਨੇ ਅੰਦਰ ਵੜਨਾ। ਹੁਣ ਦੇਖੋ ਕਿੰਨੇ ਟਾਈਮ ਦਾ ਇਹ ਬਾਹਰ ਖੜ੍ਹ ਕੇ ਦੇਖ ਰਿਹਾ, ਆਲੇ ਦੁਆਲੇ ਦੇਖ ਰਿਹਾ ਔਰ ਅੰਦਰ ਦੇਖ ਰਿਹਾ ਵੀ ਕੋਈ ਨਹੀਂ ਹੈਗਾ। ਹੁਣ ਇਹਨੇ ਅੰਦਰ ਵੜ ਜਾਣਾ ਬਾਈ, ਕੱਲ੍ਹ ਨੂੰ ਇਹ ਆਪਣੇ ਘਰਾਂ 'ਚ ਆਉਣਗੇ। ਸੋ ਸਾਰਿਆਂ ਨੂੰ ਅੱਜ ਆਪਾਂ ਇਹਨਾਂ ਨੂੰ ਨੱਥ ਪਾ ਲਈਏ ਤਾਂ ਬਈ ਵਧੀਆ ਰਹੂਗਾ। ਪੁਲਿਸ ਦੇ ਵਿੱਚ ਇਹਦੀ ਰਿਪੋਰਟ ਲਿਖਾਤੀ। ਹੁਣ ਅੱਗੇ ਦੇਖੋ, ਆ ਦੇਖੋ ਅੰਦਰ ਵੜ ਗਿਆ ਬਾਈ। ਆਹ ਦੂਸਰੇ ਕੈਮਰੇ ਕੈਮਰੇ ਤੋਂ ਜਿਹੜੀ ਆ ਵੀਡੀਓ ਚਲਾਤੀ। ਹੁਣ ਆਹ ਦੇਖੋ ਅੰਦਰ ਵੜ ਗਿਆ ਇਹ। ਇਹ ਆਇਆ ਸੀਗਾ ਕਣਕ ਚੱਕਣ। ਹੁਣ ਦੇਖੋ ਪਹਿਲਾਂ ਚੈੱਕ ਕਰੂਗਾ। ਦੇਖੋ ਥੈਲੇ ਪਏ ਨੇ, ਇਹਨੇ ਦੇਖ ਲਿਆ। ਦੇਖੋ ਚੈੱਕ ਕਰ ਰਿਹਾ ਵੀ ਕਿਹੜੇ ਵਿੱਚ ਕਣਕ ਆ। ਆਟੇ ਸਾਰੇ ਥੈਲਿਆਂ ਵਿੱਚ ਆਟੇ ਪਏ ਨੇ। ਹੁਣ ਆਹ ਦੇਖੋ ਇਹਨੇ ਦੇ ਅੰਦਰ ਵੀ ਦੇਖ ਰਿਹਾ ਵੀ ਕੋਈ ਹੈ ਤਾਂ ਨਹੀਂ। ਹੁਣ ਆਹ ਥੈਲੇ ਇਹਨੇ ਚੈੱਕ ਕਰਨੇ ਨੇ। ਪਹਿਲਾਂ ਦੇਖੋ ਚੈੱਕ ਕਰ ਰਿਹਾ ਵੀ ਆਟਾ ਕਿ ਕਣਕ ਆ, ਸਾਰਿਆਂ 'ਚ ਆਟਾ ਏ। ਤਾਂ ਇਹਨੇ ਜਿਹੜਾ ਛੋਟਿਆਂ ਥੈਲਿਆਂ ਵਿੱਚੋਂ ਛੱਡ ਕੇ ਸਾਰਿਆਂ ਤੋਂ ਬੜਾ ਥੈਲਾ ਜਿਹੜਾ ਦੇਖੋ ਪੈਂਤੀ ਕਿਲੋ ਦਾ ਬਾਈ ਥੈਲਾ ਆਟੇ ਦਾ ਜਿਹੜਾ ਇਹ ਚੱਕ ਕੇ ਲੈ ਗਿਆ। ਦੇਖੋ ਮੈਂ ਤੁਹਾਨੂੰ ਦੂਜੇ ਕੈਮਰੇ 'ਚ ਲਾਉਣਾ। ਆਹ ਦੇਖੋ ਚੱਕ ਕੇ ਨਿਕਲ ਗਿਆ। ਆਹ ਲਓ ਜੀ, ਆਹ ਦੇਖੋ ਆਹ ਗੰਨੇ ਵਾਲੇ ਨੇ ਦੇਖ ਲਿਆ, ਇਹਨੂੰ ਵੀ ਸ਼ੱਕ ਪੈ ਗਿਆ ਬਾਈ ਨੂੰ, ਗੰਨੇ ਵਾਲੇ ਨੂੰ ਵੀ। ਇਹਨੇ ਦੇਖਿਆ ਅੰਦਰ ਕੋਈ ਹੈ ਨਹੀਂ। ਆਹ ਦੇਖੋ ਨਿਕਲ ਗਿਆ। ਹੁਣ ਇਹਦੀ ਅੱਗੇ ਤੈਨੂੰ ਮੈਂ ਫੋਟੋ ਦਿਖਾਉਂਦਾ ਔਰ ਦੇਖਿਓ ਉਹਦੀ ਫੋਟੋ ਦੇਖਿਓ। ਔਰ ਜਿਹੜੀ ਇਹਦੀ ਪਛਾਣ ਆਪਾਂ ਕਰਨੀ ਆ, ਇਹਦੇ ਕੋਲ ਲਾਲ ਰੰਗ ਦਾ ਜਿਹੜਾ ਇਹ ਇਹਦੇ ਕੋਲ ਸਕੂਟਰ ਆ ਜਿਹੜਾ ਮੋਡੀਫਾਈ ਕਰਵਾਇਆ ਹੋਇਆ, ਤੁਹਾਨੂੰ ਮੈਂ ਫੋਟੋ ਲਾਉਣਾ। ਔਰ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਵੀ ਬੰਦਾ ਦੱਸੂਗਾ ਬਾਈ, ਉਹ ਬੰਦੇ ਦੀ ਪਛਾਣ ਜਿਹੜੀ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਆਹ ਦੇਖੋ ਆਹ ਲਾਲ ਰੰਗ ਦਾ ਸਕੂਟਰ ਹੈ ਇਹਦੇ ਕੋਲ ਬਾਈ, ਬਹੁਤ ਸੌਖੀ ਪਛਾਣ ਹੈ ਇਹਦੀ। ਖੰਨੇ ਸ਼ਹਿਰ ਦੀ ਵੀਡੀਓ ਹੈ ਇਹ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੇ ਚੋਰਾਂ ਨੂੰ ਜਿਹੜੀ ਹੈ ਆਪਾਂ ਨੱਥ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।